ਵਾ ਕਹਿੰਦੇ ਨੇ ਸਾਡੇ ਵਾਸਤੇ ਕਰੀ ਮਰ ਗਏ ਕਮਾਈਆਂ ਕਰ ਕਰਕੇ, ਵਡੇਰੇ ਹੋ ਗਏ, ਲੱਤਾਂ ਰਹਿ ਗਈਆਂ ਹੁਣ।
ਸਾਡੇ ਵਾਸਤੇ ਕਰਿਆ ਕੀ ਹੈ? ਇੱਕ ਟੱਪਿਆ ਜਾਂਦਾ ਸੀ, ਕਹਿੰਦਾ ਕੀ ਢੋਲਦਾ?
ਹਾਂ।
ਕਹਿੰਦਾ ਜਵਾਨੀ।
ਹਾਂ।
ਕਹਿੰਦਾ ਜਵਾਨੀ ਤੇ ਹੁਣ ਚਲੀ ਗਈ, ਜਵਾਨੀ ਨਹੀਂ ਹੋਣਾ।
ਹੁਣ ਆਹ ਮੁੰਡਿਆਂ 'ਚ, ਬਾਪੂ ਜੀ ਤੁਹਾਡਾ ਨਾਮ ਕੀ ਹੈ?
ਜੋਗਿੰਦਰ ਸਿੰਘ।
ਉੱਚੀ ਬੋਲੋ ਥੋੜਾ ਜਿਹਾ।
ਜੋਗਿੰਦਰ ਸਿੰਘ।
ਕਿੱਥੇ ਗਏ ਸੀ ਤੁਸੀਂ ਕੱਲ? ਨਾਨਕੇ ਗਏ ਸੀ?
ਹਾਂ।
ਕਿਹੜੇ ਪਿੰਡ?
ਹਰਾਪਰੇ।
ਰਾਮਪੁਰੇ। ਕੀ ਕਰਨ ਗਏ ਸੀ?
ਉੱਥੇ ਗੇੜਾ ਫੇਰਾ ਮਾਰਦੇ ਨੇ।
ਨਾਨਕਾ ਪਿੰਡ ਯਾਦ ਆਉਂਦਾ?
ਬੜਾ ਜੀ।
ਨਿੱਕਾ ਹੁੰਦਾ ਜਾਂਦਾ ਹੁੰਦਾ ਸੀ ਬਾਪੂ ਨਾਨਕੇ? ਮਾਮੇ ਹੈਗੇ?
ਨਾ, ਮਾਮੇ ਨਹੀਂ।
ਕਿੰਨਾ ਕੁ ਪਿਆਰ ਹੁੰਦਾ ਸੀ? ਬਾਪੂ ਜੀ ਕੀ ਨਾਮ ਹੈ ਤੁਹਾਡਾ? ਬਾਪੂ ਜੀ ਕੀ ਨਾਮ ਹੈ ਤੁਹਾਡਾ?
ਗੁਰਨਾਮ।
ਉੱਚੀ ਬੋਲੋ ਥੋੜਾ ਜਿਹਾ।
ਗੁਰਨਾਮ ਸਿੰਘ ਜੀ।
ਤੁਹਾਡੇ ਡੈਡੀ ਦਾ ਕੀ ਨਾਮ ਸੀ?
ਗੁਰਬਚਨ ਸਿੰਘ ਜੀ।
ਬਾਪੂ ਜੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਰੂਪ ਸਿੰਘ ਹੈ।
ਤੁਹਾਡੇ ਡੈਡੀ ਦਾ ਨਾਮ ਕੀ ਸੀ?
ਕਾਲੂ ਸਿੰਘ।
ਬਾਪੂ ਜੀ ਤੁਹਾਡਾ ਨਾਮ ਕੀ ਹੈ?
ਜੋਗਿੰਦਰ ਸਿੰਘ।
ਉੱਚੀ ਬੋਲੋ ਥੋੜਾ ਜਿਹਾ।
ਜੋਗਿੰਦਰ ਸਿੰਘ।
ਕਿੱਥੇ ਗਏ ਸੀ ਤੁਸੀਂ ਕੱਲ? ਨਾਨਕੇ ਗਏ ਸੀ?
ਹਾਂ।
ਕਿਹੜੇ ਪਿੰਡ?
ਹਰਾਪਰੇ।
ਰਾਮਪੁਰੇ। ਕੀ ਕਰਨ ਗਏ ਸੀ?
ਉੱਥੇ ਗੇੜਾ ਫੇਰਾ ਮਾਰਦੇ ਨੇ।
ਨਾਨਕਾ ਪਿੰਡ ਯਾਦ ਆਉਂਦਾ?
ਬੜਾ ਜੀ।
ਨਿੱਕਾ ਹੁੰਦਾ ਜਾਂਦਾ ਹੁੰਦਾ ਸੀ ਬਾਪੂ ਨਾਨਕੇ? ਮਾਮੇ ਹੈਗੇ?
ਨਾ, ਮਾਮੇ ਨਹੀਂ।
ਕਿੰਨਾ ਕੁ ਪਿਆਰ ਹੁੰਦਾ ਸੀ ਉਦੋਂ ਮਾਮਿਆਂ ਦਾ ਤੁਹਾਡਾ ਆਪਸ 'ਚ?
ਉਦੋਂ ਬੜਾ ਹੁੰਦਾ ਥਾ, ਹੁਣ ਨਹੀਂ ਆਣਾ।
ਹੁਣ ਤਾਂ ਮਾਮੇ ਜਾਂਦੇ ਹੀ ਨਹੀਂ ਕੋਈ ਅੱਜ ਕੱਲ੍ਹ, ਜਾ ਕੇ ਮੋਬਾਈਲ ਚਲਾਉਣ ਲੱਗ ਜਾਂਦੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਮੈਂ ਤਾਂ ਨਿਰੰਜਨ।
ਕੀ ਨਾਮ ਹੈ ਜੀ ਆਪਣਾ? ਨਰਿੰਜਨ ਸਿੰਘ। ਸਤਿ ਸ਼੍ਰੀ ਅਕਾਲ ਚਾਚਾ ਜੀ। ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਜੀ।
ਨਹੀਂ ਹੁਣ ਬਾਪੂ ਜੀ ਨਾਨਕੇ ਜਾ ਕੇ ਵੀ ਉਹ ਚੀਜ਼ਾਂ ਹੁੰਦੀਆਂ ਨਹੀਂ ਅੱਜ ਕੱਲ੍ਹ ਵਾਲੇ ਬੱਚਿਆਂ 'ਚ ਤੇ ਉਦੋਂ ਵਾਲੇ 'ਚ ਕੀ ਫਰਕ ਹੈ?
ਉਹ ਯਾਦ ਤਾਂ ਉਹ ਬੁਲਾਉਂਦੇ ਤਾਂ ਹੈਗੇ ਨੇ।
ਹਾਂ।
ਅੱਜ ਕੱਲ੍ਹ ਬੱਚੇ ਤਕਰਾਰ ਕਰ ਲੈਂਦੇ ਨੇ ਵੀ ਆਹ ਕਦੇ ਆਇਆ ਨਹੀਂ, ਇਹ ਕਿੱਧਰੋਂ ਆ ਗਿਆ।
ਅੱਛਾ।
ਬੱਚੇ ਆਏ ਨਾ, ਬੱਚੇ ਨੇ ਜਿਹੜੇ ਨਾ ਦਿਮਾਗ ਥੋੜਾ ਜਿਹਾ ਸੈੱਟ ਨਹੀਂ ਹੈ, ਇਸ ਕਰਕੇ ਥੋੜਾ ਜਿਹਾ।
ਜਦੋਂ ਆਇਆ
ਨਹੀਂ ਨਹੀਂ, ਅੱਜ ਕੱਲ੍ਹ ਦੇ ਬੱਚੇ ਊਂ ਵੀ ਨਹੀਂ ਬਜ਼ੁਰਗਾਂ ਨੂੰ ਸਮਝਦੇ।
ਚਲੋ ਜੀ, ਜਿੰਨਾ ਕਾ ਹਾਂ ਕਿਰਪਾ ਵਾਹਿਗੁਰੂ ਦੀ ਜੀ।
ਫਿਰ ਜੰਮ ਤਾਂ ਨਾਨਕਿਆਂ ਤੋਂ ਹੀ ਹੁੰਦਾ।
ਹਾਂ।
ਹਾਂ ਵੀ ਮਾਂ ਪਿਓ ਤਾਂ ਬਹੁਤ ਜ਼ਰੂਰੀ ਚੀਜ਼ ਹੈ। ਕਦਰ ਨਹੀਂ ਕਰਦੇ ਅੱਜ ਕੱਲ੍ਹ ਬੱਚੇ, ਮਾਂ ਪਿਓ ਦੀ ਜਮੀ ਨਹੀਂ ਕਰਦੇ।
ਨਾ।
ਬੜਾ ਕੁਝ ਚੇਂਜ ਹੋ ਗਿਆ ਕਿ ਨਹੀਂ ਬਾਪੂ ਜੀ?
ਇਹ ਫਿਰ ਟਾਈਮ ਹੀ ਐਸਾ ਸੀ ਜੀ।
ਆਪਣਾ ਤਾਂ ਕਰਦੇ ਨੇ ਜਿਸ ਤਰ੍ਹਾਂ ਹੁਣ ਰੋਟੀ ਟਾਈਮ ਨਾਲ ਮਿਲ ਜਾਂਦੀ ਆ,
ਹਾਂ।
ਹਾਂ।
ਚਾਹ ਪਾਣੀ, ਫਿਰ ਉਹ ਰੱਜ ਕੇ ਖਾਣਾ।
ਨਹੀਂ ਹੁਣ ਟਾਈਮ ਨਾਲ ਮਿਲ ਜਾਂਦੀ ਕਿ ਉਦੋਂ ਟਾਈਮ ਨਾਲ ਮਿਲਦੀ ਸੀ?
ਹੁਣ ਮਿਲਦੀ ਆ।
ਵਧੀਆ ਮਿਲਦੀ ਹੈ, ਚਲੋ ਚੰਗੀ ਗੱਲ ਹੈ।
ਤਿੰਨ ਚਾਰ ਜਣੇ ਨੇ ਉਧਰ ਪੱਕੀ, ਉਧਰ ਉਹ ਮੈਂ ਖਾਣਾ ਭੋਲੂ ਕਰਨੀ ਹੈ।
ਭੋਲੂ ਕੰਨੀ ਆ ਵੀ ਵਧੀਆ ਨੇ ਜਵਾਕ, ਸਾਂਭਦੇ ਨੇ ਤੁਹਾਨੂੰ?
ਬੜਾ।
ਠੀਕ ਹੈ।
ਸਾਂਭੀਏ ਜਾਂਦੇ ਨੇ ਬਾਈ, ਵਧੀਆ ਵਧੀਆ ਜਾਣਾ ਬੇਟਾ।
ਉਹ ਬੇਟਾ ਤਾਰ ਦਾ
ਹਾਂ, ਜਦੋਂ ਰੋਟੀ
ਜਵਾਨੀ ਯਾਦ ਆਉਂਦੀ ਬਾਪੂ ਜਵਾਨੀ?
ਹਾਂ।
ਉਹ ਜਵਾਨੀ ਤਾਂ ਮੇਰੇ ਤੇ ਆਈ ਨਹੀਂ ਗੱਲ ਮੁੱਕ।
ਜਵਾਨੀ ਤਾਂ-
ਨਾ ਨਾ, ਜਵਾਨੀ ਯਾਦ ਨਹੀਂ ਆਉਂਦੀ।
ਰੇਤੇ ਦੇ ਵਿੱਚ ਕੰਮ ਕਰ ਕਰਕੇ।
ਆਂਦੀ
ਮੇਲਾ ਮੂਲਾ ਕੋਈ ਯਾਦ ਹੋਵੇ?
ਮੇਲਾ ਤਾਂ ਕਾਨ ਆ ਬਰੇਟੇ ਵ- ਮੰਡੀ ਦੇ ਕਹਿੰਦੇ ਕਰਾ ਦੀ।
ਬਰੇਟੇ।
ਜਵਾਨੀ ਕਿੱਥੇ ਜ਼ਿਆਦਾ ਨਹੀਂ ਸੀ ਕੋਈ, ਐ ਮਿੱਟੀ ਖਰੋਲ ਡਿਆ ਸੀ, ਦੇਖੀ ਐ ਐ ਮਿੱਟੀ ਖਰੋਲੀ ਜਾਂਦਾ ਸੀ ਆਪਦੇ ਖੇਤ ਦੇ ਮੱਥੇ ਲਿਖਣ ਕੇ ਰਾਹ 'ਚ। ਇੱਕ ਟੱਪਿਆ ਜਾਂਦਾ ਸੀ, ਕਹਿੰਦਾ ਕੀ ਢੋਲਦਾ?
ਹਾਂ।
ਕਹਿੰਦਾ ਜਵਾਨੀ।
ਹਾਂ।
ਕਹਿੰਦਾ ਜਵਾਨੀ ਤੇ ਹੁਣ ਚਲੀ ਗਈ, ਜਵਾਨੀ ਨਹੀਂ ਹੋਣਾ।
ਹੁਣ ਆਹ ਮੁੰਡਿਆਂ 'ਚ ਤੇ ਤੁਹਾਡੇ 'ਚ ਕੀ ਫਰਕ ਹੈ?
ਹੁਣ ਅਸੀਂ ਜਵਾਨੀ ਹੁਣ ਜੇ ਅਸੀਂ ਖਰੋਲੀ ਜਾਵਾਂਗੇ, ਮਿੱਟੀ ਆ ਜਾਏਗੀ ਜਵਾਨੀ।
ਹਾਂ।
ਆਹ ਗੱਲ ਹੈ।
ਹਾਂ, ਸਹੀ ਗੱਲ ਹੈ ਵੀ ਜੋ ਜਵਾਨੀ ਤੁਰ ਜੇ ਫਿਰ ਜਵਾਨੀ ਯਾਦ ਆਉਂਦੀ ਹੈ।
ਡਿੱਕੇ ਨਾਲ ਫੋਲਣ ਲੱਗ ਰਿਹਾ ਕਿਤੇ ਵੀ ਆਈ, ਉਦੋਂ ਉਹ ਡਿੱਕਾ ਕੁਦਰਤੀ ਮਾਰਨ ਲੱਗ ਰਿਹਾ ਤਾ ਵਿਚਾਰਾ।
ਹਾਂ।
ਆਹ ਤਾਂ ਕੋਈ ਟੱਪਿਆ ਜਾਂਦਾ ਸੀ, ਕਹਿੰਦਾ ਕੀ ਢੋਲਦਾ, ਕੀ ਖੋਇਆ ਗਿਆ?
ਹਾਂ।
ਕਹਿੰਦਾ ਜਵਾਨੀ ਢੋਲਦਾ, ਕਹਿੰਦਾ ਜਵਾਨੀ ਨਹੀਂ ਹੋਣਾ।
ਜਵਾਨੀ ਖੋਈ ਗਈ।
ਹੈ ਮੇਰੇ ਵਰਗਾ ਹੈ ਬ- ਬਜ਼ੁਰਗ ਤਾਂ।
ਹਾਂ, ਹਾਂ। ਨਹੀਂ, ਜਵਾਨੀ ਯਾਦ ਤਾਂ ਆਉਂਦੀ ਹੋਣੀ ਬਾਪੂ ਕਿ ਨਹੀਂ ਆਉਂਦੀ?
ਤਾਂ ਰੋਜ਼ ਗੱਲਾਂ ਕਰਦੇ ਆ, ਯਾਦ ਛੱਡ ਕੇ ਬੇੜਿਆਂ ਨੂੰ ਕਹਿੰਦੇ ਆ। ਹੁਣ ਮੁੰਡੇ ਕਹਿੰਦੇ ਕੁਛ ਬਣਾਇਆ ਨਹੀਂ ਬਣਾਇਆ, ਕਹਿੰਦਾ ਦਿਹਾੜੀ ਤਾਂ ਦਸ ਰੁਪਏ ਦੀ ਬਣਾਉਂਦੇ ਕੇ ਹੁਣ ਸੌ ਰੁਪਈਆ ਮੈਂ
ਅਸੀਂ ਨਾ
ਹੁਣ ਵਾਲੇ ਜਵਾਕ ਕਹਿੰਦੇ ਨੇ ਸਾਡੇ ਵਾਸਤੇ ਕਰੀ ਮਰ ਕੇ ਕਮਾਈਆਂ ਕਰ ਕਰਕੇ ਵਡੇਰੇ ਹੋ ਗਏ, ਲੱਤਾਂ ਰਹਿ ਗਈਆਂ।
ਸਾਡੇ ਵਾਸਤੇ ਕਰਿਆ ਕੀ ਹੈ?
ਹੁਣ ਵਾਲੇ ਜਵਾਕ ਕਹਿੰਦੇ ਨੇ ਕਰਿਆ ਵੀ ਕੀ ਆ ਤੁਸੀਂ ਸਾਡੇ ਵਾਸਤੇ?